ਇੱਕ ਉਹ ਨਾ ਕਾਕੇ ਮੱਘਰ ਸਿੰਘ ਦੀ ਫਾਈਲ ਕੱਢ ਲਿਮਟ ਵਾਲੀ, ਉਹਨੇ ਭਰੀ ਨਹੀਂ ਲਿਮਟ।
ਮੱਘਰ ਸਿੰਘ ਉਹ ਜਿਹੜਾ ਵੋਟਾਂ 'ਚ ਖੜਾ ਹੋਇਆ ਜੀ?
ਹਾਂ ਹਾਂ, ਵੋਟਾਂ 'ਚ ਖੜਾ ਹੋਇਆ ਜਿਹੜਾ ਮੱਘਰ।
ਅੱਛਾ, ਹਾਂਜੀ।
ਉਹਦੀ ਫਾਈਲ ਕੱਢ, ਉਹਨੂੰ ਲਾਈਏ ਫੋਨ ਅੱਜ।
ਉਹਦੀ ਫਾਈਲ ਪੰਜ ਨੰਬਰ ਤੇ।
ਤਾਂ ਹੋ ਗਈ ਕੰਪਲੀਟ। ਲਿਆ ਉਹਦੀ ਫਾਈਲ।
ਆਹ ਸੀ ਜੀ, ਉਹਨਾਂ ਨੂੰ ਸੱਦੋ ਤਾਂ ਵੋਟਾਂ 'ਚ ਬਿਜੀ ਨੇ ਜੀ ਬਣਾ ਦਾ ਉਹ ਤਾਂ ਕਿਹੜਾ ਉਹਨਾਂ ਵੋਟਾਂ 'ਚ ਬਿਜੀ ਨੇ ਜੀ ਉਹ ਤਾਂ।
ਲਿਆ। ਜੀ ਹੈ। ਕੋਈ ਨਾ, ਆਪਾਂ ਕਰਦੇ ਆਂ ਫੋਨ। ਆ ਮੈਂ ਕਰਦੇ ਆਂ ਕੋਈ ਨਾ ਮੱਘਰ ਨੂੰ ਫੋਨ ਅੱਜ।
ਕਰੋ ਜੀ ਫਿਰ ਉਹਨਾਂ ਨੂੰ ਫੋਨ।
ਸਰ ਜੀ, ਹੈਗੇ ਹੋ?
ਹੈਗੇ ਹੈਗੇ, ਆ ਜਾ ਆ ਜਾ, ਲੰਘ ਲੰਘ।
ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੋਨ ਲੈਣਾ ਸੀ ਆਪਾਂ ਨੇ।
ਲੋਨ ਦੀ ਕਾਹਦੀ ਲੋੜ ਪੈ ਗਈ ਤੈਨੂੰ ਲੋਨ ਦੀ?
ਬਸ ਸਰ, ਜ਼ਰੂਰੀ ਕੰਮ ਸੀ ਇੱਕ।
ਜ਼ਰੂਰੀ ਕੰਮ? ਲਿਆ ਤੇਰੇ ਡਾਕੂਮੈਂਟ ਦਿਖਾ।
ਸਾਡੇ ਕੋਲ ਆਧਾਰ ਕਾਰਡ ਹੀ ਹੈ ਇਕੱਲਾ।
ਆਧਾਰ ਕਾਰਡ ਤੇ ਲੋਨ ਕਾਹਦਾ ਦਈਏ ਯਾਰ? ਕੋਈ ਪ੍ਰਾਪਰਟੀ ਤੇਰੇ ਕੋਲੇ?
ਨਹੀਂ ਸਰ, ਕੋਈ ਪ੍ਰਾਪਰਟੀ ਨਹੀਂ ਜੀ।
ਕੋਈ ਜ਼ਮੀਨ ਜਾਇਦਾਦ?
ਨਹੀਂ ਸਰ।
ਕੁਛ ਨਹੀਂ ਹੈਗਾ?
ਨਹੀਂ ਸਰ।
ਤੇ ਘਰ ਤਾਂ ਹੋਊਗਾ ਤੇਰੇ ਕੋਲੇ?
ਨਹੀਂ ਸਰ।
ਕੋਈ ਪ੍ਰਾਪਰਟੀ ਨਹੀਂ। ਚੱਲ ਫਿਰ ਐਂ ਕਰਦੇ ਆ, ਇੱਕ ਸਾਡੇ ਕੋਲ ਵਧੀਆ ਆਫਰ ਹੈਗੀ।
ਕੀ ਆ ਸਰ?
ਆਫਰ ਗੱਲ ਕਰੋ ਹੈ ਲੇਡੀਜ਼ ਵਾਸਤੇ।
ਲੇਡੀ ਵਾਸਤੇ?
ਲੇਡੀਜ਼ ਵਾਸਤੇ ਬਹੁਤ ਵਧੀਆ ਪ੍ਰੋਡਕਟ ਹੈ, ਬਹੁਤ ਵਧੀਆ ਲੋਨ ਹੈਗਾ।
ਸਹੀ।
ਤੇ ਐਂ ਕਰਦੇ ਆਪਾਂ ਤੇਰੇ ਘਰ ਵਾਲੀ ਦੇ ਨਾਂ ਤੇ ਕਰ ਦਿੰਦੇ ਆ ਲੋਨ।
ਸਾਡੇ ਘਰ ਵਾਲੀ ਤਾਂ ਬਣਾਉਣੀ ਪਊਗੀ।
ਬਣਾ ਬਣਾਉਣੀ ਕਿਵੇਂ ਘਰ ਵਾਲੀ?
ਸਰ, ਡਾਕੂਮੈਂਟ ਬਣਾਉਣੇ ਪੈਣਗੇ।
ਅੱਛਾ, ਡਾਕੂਮੈਂਟ ਹੈ।
ਹਾਂ ਸਰ।
ਮਹਾ ਪਤਾ ਨਹੀਂ ਕਿਵੇਂ ਘਰ ਵਾਲੀ ਬਣਾਉਣੀ।
ਨਹੀਂ ਸਰ, ਡਾਕੂਮੈਂਟ ਬਣਾਉਣੇ ਪੈਣਗੇ।
ਚੱਲ ਐਂ ਕਰੀ ਫਿਰ, ਡਾਕੂਮੈਂਟ ਲੈ ਆਈ, ਸਵੇਰੇ ਲੈ ਆਈ।
ਚਲ ਠੀਕ ਹੈ ਸਰ, ਮੈਂ ਸਵੇਰੇ ਲਿਆਊਂ ਫਿਰ।
ਦਸ ਕੁ ਵਜੇ ਆ ਜੀ ਬੈਂਕ 'ਚ।
ਠੀਕ ਹੈ ਸਰ।
ਠੀਕ ਹੈ।
ਠੀਕ ਹੈ।
ਉਹ ਕਿਵੇਂ ਆ ਮਿੰਦੀ?
ਠੀਕ ਹੈ ਬਈ।
ਕਿਵੇਂ ਟੈਨਸ਼ਨ ਜੀ ਬੈਠਾ ਹੈ?
ਉਹ ਕੱਲ ਮੈਂ ਮੈਨੇਜਰ ਕੋਲ ਗਿਆ ਸੀ ਯਾਰ ਲੋਨ ਬਾਰੇ, ਲੋਨ ਕੀਤਾ ਨਹੀਂ ਉਹਨੇ।
ਅਸ-
ਮੈਂ ਲੋਨ ਤੇਰੀ ਘਰ ਆਈ ਤੇ ਹੋਊਗਾ।
ਅੱਛਾ। ਘਰ ਵਾਲੀ ਤੇ?
ਹਾਂ, ਉਹ ਤੈਨੂੰ ਪਤਾ ਹੀ ਮੈਂ ਸੜਿਆ ਬੰਦਾ ਗਾ ਮੇਰਾ ਤਾਂ ਘਰ ਵਾਲੀ ਕਿੱਥੋਂ ਪੈਦਾ ਕਰਦਾ ਮੈਂ।
ਚੱਲ ਆ ਜਾ ਫਿਰ, ਆਪਾਂ ਚੱਲਦੇ ਆਂ, ਲੈਂਦੇ ਆਂ ਪਤਾ ਮੈਨੇਜਰ ਕੋਲੇ ਆਪਣੀ ਵਧੀਆ ਹੈਗੀ।
ਚੱਲ ਬਈ।
ਚੱਲ। ਸਤਿ ਸ੍ਰੀ ਅਕਾਲ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਪਰਮਿੰਦਰ ਸਿੰਘ ਜੀ, ਹੋਰ ਠੀਕ ਹੋ?
ਵਧੀਆ ਵਧੀਆ, ਠੀਕ ਠਾਕ।
ਹੋਰ ਫਿਰ ਕਿਵੇਂ ਆਉਣੇ ਹੋਏ ਅੱਜ?
ਵਧੀਆ ਜੀ। ਆਹ ਦੇਖੋ, ਤੁਸੀਂ ਕੱਲ ਆਇਆ ਸੀ ਮੁੰਡਾ।
ਹਾਂ, ਲੋਨ ਵਾਸਤੇ ਆਇਆ ਜੀ, ਮੈਨੂੰ ਪਤਾ ਹੈ ਮਨਿੰਦਰ ਸਿੰਘ ਕੋਲ ਤੋਂ, ਮੇਰੇ ਤੋਂ ਤੁਹਾਡੇ ਪਿੰਡੋਂ ਹੀ ਆਉਂਦਾ ਇਹ।
ਜੀ ਜੀ ਜੀ।
ਤੇ ਕੋਈ ਗੱਲ ਨਹੀਂ, ਕਰ ਦਾਂਗੇ। ਬਾਕੀ ਤੁਸੀਂ ਬੈਠੇ ਹੋ, ਦੱਸੋ।
ਇਹ ਤਾਂ ਦੋ ਚਿੱਤਾ ਜਿਹਾ ਮਨ ਹੋਇਆ ਪਿਆ ਜੀ।
ਦੋ ਚਿੱਤੇ ਵਾਲੀ ਗੱਲ ਹੈ, ਇਹਨਾਂ ਨੂੰ ਕਹਿੰਦਾ ਸੀ ਵੀ ਡਾਕੂਮੈਂਟ ਲਿਆਓ ਤੇ ਲੋਨ ਲੈ ਜਾਓ, ਆਪਾਂ ਕਰ ਦਾਂਗੇ।
ਐ ਰਹਿ ਦਿਓ ਜੀ ਫਿਰ ਹੁਣ ਇਹਦੀ ਵੀ ਵਿਆਹ ਪਹਿਲਾਂ ਕਰੀਏ ਕਿ ਲੋਨ ਪਹਿਲਾਂ ਲਈਏ?
ਵਿਆਹ ਲੋਨ, ਇਹ ਕੀ ਚੱਕਰ? ਵਿਆਹ ਲੋਨ ਦਾ ਲੋਨ ਨਾਲ ਕੀ ਸੰਬੰਧ
ਕਹਿੰਦਾ ਹੈਗਾ ਜੀ, ਇਹਦਾ ਸੜਾ ਹੈ ਜੀ।
ਅੱਛਾ।
ਹੋਰ ਹੋਣਾ।